Hello guys, welcome to my new vlog.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਅਸੀਂ ਬਹੁਤ ਦਿਨ ਬਾਅਦ ਵਲੌਗ ਪਾ ਰਹੇ ਹਾਂ ਗੁਰਨੂਰ,
ਬਹੁਤ ਦਿਨ ਹੋ ਗਏ।
ਅੱਜ ਅਸੀਂ ਜਾ ਰਹੇ ਹਾਂ, ਗੁਰੂ ਬੋਲੋ,
ਬਹੁਤ ਦਿਨ ਹੋ ਗਏ। ਮੰਡੋਰ ਗਾਰਡਨ।
ਮਨੋਜ ਗਾਰਡਨ ਮੰਡਰੋਲ
ਮੰਡੋਰ ਗਾਰਡਨ ਜਾ ਰਹੇ ਹਾਂ ਅੱਜ।
ਉਹ ਪਤਾ ਹੈ ਮੰਡੋਰ ਗਾਰਡਨ ਕੀ ਹੈ? ਉਹ ਰਾਵਣ ਦਾ ਸਸੁਰਾਲ ਹੈ, ਉਹ ਸਹੁਰੇ ਜਾਣ ਡਿਆ ਰਾਵਣ ਦੇ।
ਓਕੇ, ਰਾਵਣ ਦੇ ਸਹੁਰੇ। ਪਹਿਲਾਂ ਵੀ ਮੈਂ ਗਈ ਹਾਂ ਇੱਕ ਵਾਰੀ, ਪਿਛਲੇ ਸਾਲ ਗਈ ਹੋਈ ਹਾਂ ਤੇ ਹੁਣ ਖਾਤਰਦਾਰੀ ਚੰਗਾ ਤੁਹਾਨੂੰ ਚੀਜ਼ਾਂ ਬਣਾ ਕੇ ਖਵਾਉਣਗੇ ਹੁਣ।
ਹਾਂਜੀ ਹਾਂ, ਯੈਸ ਯੈਸ, ਰਾਵਣ ਦੇ ਸਹੁਰੇ ਜਾ ਰਹੇ ਅੱਜ ਖਾਤਰਦਾਰੀ ਲੈ ਸੋ- ਸਹੁਰੇ ਰਾਵਣ ਦੇ ਸਹੁਰੇ ਤੇ ਹੈ ਹੀ ਨੇ ਉੱਥੇ।
ਤੇ ਰਾਵਣ ਬੈਠਾ ਹੈ। ਆਹੋ, ਰਾਵਣ ਦੀ ਸੱਸ ਅੱਜ ਜਿਹੜੀ ਨਾ ਇਹਨਾਂ ਦੀ ਖੂਬ ਖਾਤਰਦਾਰੀ ਕਰੇਗੀ।
ਸੱਸ ਰਾਵਣ ਉੱਥੇ ਜਾਂਦੇ ਆ, ਰਾਵਣ ਜੀ ਨੂੰ ਮਿਲਦੇ ਆ ਆਪਾਂ। ਰਾਵਣ ਦਾ ਕੋਈ ਨਾ ਕੋਈ ਹੋਏਗਾ, ਸਾਲੀ ਸੁਲੀ ਤਾਂ ਭਾਵੇਂ ਹੋਏਗੀ।
ਸਾਰੀ ਰਾਣੀ ਖਾਤਰਦਾਰੀ ਕਰੂਗੀ ਵਧੀਆ ਤਰੀਕੇ ਨਾਲ। ਗੁਰਜੋਤ ਸਾਹਮਣੇ ਆਓ।
ਗੁਰਜੋਤ, ਤੂੰ ਕਿੱਥੇ ਚੱਲਾ ਅੱਜ?
ਮੰਡੋਰ ਗਾਰਡਨ।
ਗੁਰਜੋਤ, ਤੂੰ ਰਾਵਣ ਵੇਖਿਆ?
ਰਾਵਣ ਵੇਖਿਆ ਗੁਰਨੂਰ? ਉਹ ਜਿਹੜਾ ਆਪਾਂ ਮਤਲਬ ਕਿ ਅਹ, ਦੁਸ਼ਹਿਰੇ ਤੇ ਨਹੀਂ ਚਲਾਉਂਦੇ ਤੀਰ ਮਾਰ ਕੇ,
ਬਹੁਤ ਸਾਰੇ ਮੂੰਹ ਹੁੰਦੇ ਨੇ।
ਉਹਦੇ ਦਸ ਸਿਰ ਹੁੰਦੇ ਨੇ।
ਆਪਾਂ ਉਹਦੇ ਸਹੁਰੇ ਚੱਲੇ ਆ। ਓਕੇ, ਉਹ ਰਾਵਣ ਬਹੁਤ ਤਗੜਾ ਚੀਜ਼ ਸੀ, ਉਹਦੇ ਸਸੁਰਾਲ ਹੈ ਇੱਥੇ ਮੰਡੋਰ ਗਾਰਡਨ ਚ।
ਹਮ ਮੈਂ ਪਹਿਲਾਂ ਵੀ ਗਈ ਹੋਈ ਹਾਂ, ਬਟ ਮੈਨੂੰ ਵਧੀਆ ਲੱਗਾ ਸੀ।
ਹਾਂ, ਮੰਦਿਰ ਮੰਦਿਰ ਬਹੁਤ ਸੋਹਣੇ ਸੋਹਣੇ ਮੰਦਿਰ ਆ
ਹਾਂ, ਬਹੁਤ ਸੋਹਣਾ ਹੈ, ਬਹੁਤ ਵਧੀਆ ਹੈ।
ਵੇਖ।
ਅਸੀਂ ਆਪਣੇ ਵਲੌਗ ਵਿੱਚ ਤੁਹਾਨੂੰ ਸਾਰਾ ਦਿਖਾਵਾਂਗੇ।
ਹਾਂਜੀ ਹਾਂਜੀ,
ਹਾਂ, ਮੈਂ ਤਾਂ ਪਹਿਲਾਂ ਵੇਖਿਆ ਹੈ, ਪਰ ਅੱਜ ਮੈਂ ਹੋਰ ਚੰਗੀ ਤਰ੍ਹਾਂ ਦੇਖਾਂਗੀ। ਮੈਂ ਪਤਾ ਨਹੀਂ ਕਦੋਂ ਰਾਜਸਥਾਨ ਆਉਣਾ ਬਣੇ ਜੋਧਪੁਰ।
ਉਹ ਕਹਿੰਦੇ ਨਾ ਰੱਬੀ ਜਾਂ ਸਬੱਬੀ ਮੇਲ ਹੋਣਗੇ ਰਾਜਸਥਾਨ ਵਾਲਿਆਂ ਨਾਲ, ਫੇਰ ਦੁਬਾਰਾ ਹੋਣਗੇ।
ਹਾਂ।
ਓਏ ਆ ਕੀ ਮੇਰੀ ਨਾ ਸ਼ਰਟ ਜਿਹੜੀ ਨਾ ਪੁੱਠੀ ਹੋ ਗਈ, ਮੈਨੂੰ ਲੱਗਦਾ ਨਵੀਂ ਸ਼ਰਟ ਮਿਲੇਗੀ।
ਹਮ,
ਕਿਉਂ ਜਨਾਨੀਆਂ ਦੇ ਪੋਂਚਾ ਪੁੱਠਾ ਹੋਏ ਤਾਂ ਉਹਨੂੰ ਸੂਟ ਮਿਲਦਾ, ਤੇ ਮੇਰੀ ਸ਼ਰਟ ਉਹ ਤੂੰ ਮੇਰੀ ਸ਼ਰਟ ਗਵਾਤੀ ਓਏ।
ਕੀ ਪਤਾ ਰਾਵਣ ਦੇ ਸਹੁਰੇ ਤੁਹਾਨੂੰ ਕੱਪੜੇ ਬਣਾ ਕੇ ਦੇ ਦੇਣ।
ਨਹੀਂ ਨਹੀਂ, ਮੇਰੀ ਸ਼ਰਟ ਗਵਾਤੀ ਕੰਜਰ ਨੇ, ਸ਼ਰਟ ਮੇਰੀ ਸਿੱਧੀ ਕਰਤੀ ਉਸੇ ਵੇਲੇ ਫਟਾਫਟ।
ਨਹੀਂ, ਉਹ ਕੀ ਰਾਵਣ ਦੇ ਸਹੁਰੇ ਚੱਲਿਓ, ਕੀ ਪਤਾ ਉਹਦੀ ਸਾਲੀ ਸੱਸ ਕੋਈ
ਆ ਇੱਧਰ ਨੂੰ ਕਿਲੇ ਵੱਲ ਜਾਈਦਾ, ਠੀਕ ਹੈ, ਮੰਡੋਰ ਗਾਰਡਨ, ਮੰਡੋਰ।
ਤੇ ਤੁਹਾਨੂੰ ਟੀ ਟੀ ਸ਼ਰਟ ਲੈ ਟੀ ਸ਼ਰਟ ਲੈ ਕੇ ਦੇਗੀ ਰਾਵਣ ਦੀ ਸੱਸ ਸਾਲੀ।
ਤੁਸੀਂ ਸੀਟ ਬੈਲਟ ਲਾਈ ਹੈ? ਹਾਂਜੀ ਬਿਲਕੁਲ, ਵਧੀਆ ਗੱਲ ਆ। ਆਓ ਦੇਣ ਡਈ ਆ ਟੀ ਸ਼ਰਟ।
ਹਾਂ, ਤੁਸੀਂ ਆਪ ਹੀ ਤੇ ਕਹਿੰਦੇ ਮੈਨੂੰ ਕੱਪੜੇ ਮਿਲਣਗੇ, ਟੀ ਸ਼ਰਟ ਮੁੜੀ ਹੋਈ, ਸ਼ਰਟ ਮੁੜੀ ਹੋਈ ਮੈਨੂੰ।
ਚਲੋ ਠੀਕ ਹੈ, ਆਉਣ ਵਾਲਾ ਹੁਣ ਆਪਾਂ ਗੇਟ ਤੇ ਮਿਲਦੇ ਹਾਂ ਰਾਵਣ ਦੇ, ਹਨਾ।
ਹਾਂ।
ਅੱਛਾ,
ਅੱਛਾ,
ਮੇਰਾ ਪਰਸ ਤੇਰੇ ਫੋਨ 'ਚ ਪਰਸ 'ਚ ਆ ਯਾਰ। ਅੰਦਰ ਕਿਤਨੇ ਕਿਤਨੇ ਕੀ ਟਿਕਟ ਆ?
ਆਪਣੇ ਕੋਲੇ ਰੱਖੋ। ਪੰਜਾਹ ਰੁਪਏ ਪਾਰਕਿੰਗ।
ਆਪਾਂ ਪੰਜਾਹ ਰੁਪਏ, ਪੰਜਾਹ ਰੁਪਏ ਦੀ ਤੇ ਆਪਾਂ ਹੁਣੇ ਹੀ ਆਪਾਂ ਨੂੰ ਟਿਕਟ ਲੱਗ ਗਈ।
ਆਹ ਲੇਡੀਜ਼ ਨੇ ਵੇਖੇ ਬੈਗ ਕਿੱਦਾਂ ਰੱਖੀ ਸਿਰ ਤੇ।
ਉਹ ਰਾਜਸਥਾਨ ਵਾਲੇ ਆ।
ਬੈਲੈਂਸ ਕਿਉਂ ਕਰ ਰਹੇ ਹੋ?
ਓ
ਬੈਲੈਂਸ ਕਿੱਥੇ ਨੇ ਪੂਰੇ?
ਅਸੀਂ ਪਹੁੰਚ ਗਏ ਹਾਂ।
ਆ ਤੇ ਭੀੜ ਹੀ ਬਹੁਤ ਹੈ ਯਾਰ।
ਮੈਨੂੰ ਤਾਂ ਨਾਮ ਹੀ ਨਹੀਂ ਲੈਣਾ ਆਉਂਦਾ।
ਮੰਡੋਰ, ਰਾਵਣ ਦਾ ਸਸੁਰਾਲ ਕਹਿ ਰਹੇਗਾ, ਸਹੁਰਾ ਸਾਹਿਬ ਰਾਵਣ ਦੇ,
ਮੰਡੋਰ ਗਾਰਡਨ।
ਮੰਡੋਰ ਗਾਰਡਨ,
ਰਾਵਣ ਦੇ ਸਹੁਰਾ ਸਾਹਿਬ ਆ ਚੁੱਕੇ ਆ ਆਪਾਂ, ਸਹੁਰੇ
ਮੰਡੋਰ ਗਾਰਡਨ।
ਮੰਡੋਰ ਗਾਰਡਨ।
ਪਿੰਡ।
ਹਾਂ, ਹੁਣ ਅਸੀਂ ਪਹੁੰਚ ਗਏ ਮੰਡੋਰ ਗਾਰਡਨ ਤੇ ਦੇਖੋ ਕਿੰਨੀ ਭੀੜ ਆ।
ਹਾਂਜੀ, ਆ ਗਿਆ।
ਜਦੋਂ ਅਸੀਂ ਪਿਛਲੇ ਸਾਲ ਆਏ ਨਾ, ਉਦੋਂ ਵੀ ਬਹੁਤ ਭੀੜ ਸੀ।
ਪਰ ਇੱਥੇ ਮੈਨੂੰ ਲੱਗਦਾ ਗੇਟ ਗੇਟ ਤੇ ਭੀੜ ਆ, ਪਾਰਕਿੰਗ 'ਚ ਤਾਂ ਗੱਡੀਆਂ ਹੈ ਨਹੀਂ।
ਹਮ ਹਮ
ਦੇਖੀ ਕਿੱਦਾਂ ਰੋਡ ਦੇ ਉੱਤੇ ਖੜੇ ਹੋ ਗਏ ਜਿਵੇਂ ਸਹੁਰੇ ਆਏ ਹੁੰਦੇ ਨੇ।
ਉਹ ਸੋਚਦੇ ਨੇ ਕਿ ਜਿਹੜੇ ਰਾਵਣ ਦੇ ਸਹੁਰੇ ਨੇ ਤਾਂ ਸਾਡੇ ਵੀ ਸਹੁਰੇ ਹੀ ਨੇ।
ਬਿਲਕੁਲ।
ਲੇਡੀਜ਼ ਕਿਹੋ ਜਿਹੀਆਂ ਨੇ ਨਾ ਇੱਥੋਂ ਦੀਆਂ।
ਹਾਂ ਯਾਰ, ਸਭ ਤੋਂ ਵੱਡਾ ਹੈ ਕਿ ਬੰਦਾ ਘੁੰਮਣ ਘੁੰਮਣ ਜਾਏ ਤੇ ਉੱਥੇ ਮੰਗਣ ਵਾਲੇ ਬਹੁਤ ਆ ਜਾਂਦੇ ਆ ਨਾ,
ਹਮ ਹਮ
ਚਾਰੇ ਪਾਸੇ ਖੜੇ ਆ।
ਤੇ ਉਹਨਾਂ ਇਹਨਾਂ ਨੂੰ ਅੰਦਰ ਵਾੜ ਦਿੰਦੇ ਨੇ ਹਨਾ, ਇੱਥੋਂ ਗੇਟ ਤੇ ਨਹੀਂ ਜਾਣ ਦੇਣਾ ਚਾਹੀਦਾ ਹਰ ਕਿਸੇ ਨੂੰ।
ਹਾਂਜੀ ਹਾਂਜੀ, ਧਿਆਨ ਤਾਂ ਨਹੀਂ ਦੇਣਾ ਚਾਹੀਦਾ, ਪਰ ਕੀ ਕਹੀਏ ਉਹਨਾਂ ਨੂੰ, ਕੀ ਦੱਸੀਏ।
ਪਾਰਕਿੰਗ ਤੇ ਖਾਲੀ ਹੋਈ ਆ।
ਮੋੜ ਕੇ ਖੜੇ ਕਰਦੇ ਆਪਾਂ।
ਬਾਈਕਾਂ ਦੀ ਬਹੁਤ ਪਾਰ।
ਇੱਥੇ ਗੇਟ ਕਰਦੇ ਗੇਟ ਤੋਂ ਅੰਦਰ ਆ ਗਏ ਆ।
ਦੇਖੋ ਅਸੀਂ ਅਸੀਂ ਇੱਕ ਸੌ ਵੀਹ ਰੁਪਏ ਲਏ ਉਹਨੇ ਮੰਡੋਰ ਗਾਰਡਨ 'ਚ ਅੰਦਰ ਐਂਟਰੀ ਵਾਸਤੇ, ਤੇ ਆਪਾਂ ਐਂਟਰੀ ਕਰ ਗਏ ਅੰਦਰ। ਟ੍ਰੇਨ ਟਿਕਟ ਆਪਾਂ ਲਈ ਨਹੀਂ ਮੈਡਮ।
ਨਹੀਂ, ਪੈਦਲ ਤੁਰ ਕੇ ਘੁੰਮਾਂਗੇ,
ਇੱਧਰ ਤੱਕ ਹੀ ਜਾਣਾ।
ਉਹ ਕੋਈ ਸਾਨੂੰ ਸਾਨੂੰ ਕੋਈ ਰਿਸੀਵ ਕਰਨ ਵਾਲੇ ਆਇਆ ਨਹੀਂ ਯਾਰ, ਕਹਿੰਦੇ ਸਹੁਰੇ ਪਿੰਡ ਆ, ਹੈਨਾ।
ਉਹ ਤੱਕ ਜਾਣਾ ਹੈ ਤੇ। ਜਿੰਨੀ ਕੁ ਰਾਵਣ ਦੀ ਆਪਣੇ ਸਹੁਰੇ ਚ ਇੱਜ਼ਤ ਹੈ, ਉਨੀ ਕੁ ਸਾਡੀ ਕਰਨੀ ਹੈ।
ਜਿੰਨੀ ਕੁ ਰਾਵ- ਰਾਵਣ ਦੀ ਆਪਣੇ ਨਾਲ ਬਣਦੀ ਸੀ, ਓਨੀ ਕੁ ਇਹਨਾਂ ਨਾਲ ਬਣਦੀ, ਹਨਾ। ਚਲੋ ਕੋਈ ਉਹ ਲੰਗੂਰ ਆ, ਓਏ ਲੰਗੂਰ ਬਿਲਕੁਲ ਵੇਖੀ ਨੂਰ ਵਰਗਾ ਲੱਗਦਾ ਏ ਬਿਲਕੁਲ। ਕੀ ਗੱਲ, ਉਹ ਡਰੀ ਜਾਂਦੀ ਕੀ ਯਾਰ? ਮੈਡਮ ਕਿੱਦਾਂ
ਹਾਏ, ਪਿੰਡਾਂ ਹੀ ਨੇ ਹਨਾ। ਮੈਂ ਪੂਛ ਕਿੱਡੀ ਲੰਬੀ ਲੰਗੂਰ।
ਤੁਸੀਂ
ਮੈਂ ਨੀ ਡਰਦਾ।
ਇਹ ਇਹ ਰਾਵਣ ਦੇ ਸਹੁਰੇ ਚ ਨਾ ਇਹ ਆਈ ਹਨ ਸਹੁਰੇ ਉਹਦੇ ਆ ਲੰਗੂਰ।
ਤੁਸੀਂ ਲੰਗੂਰ ਤੋਂ ਡਰ ਗਏ, ਕੀ ਗੱਲ?
ਅੱਛਾ,
ਹਾਂ,
ਕਿੰਨੇ ਜ਼ਿਆਦਾ ਲੰਗੂਰ ਆ ਨਾ।
ਹਾਂ, ਵੇਖੋ।
ਆਹ ਦੇਖ ਰਾਜਸਥਾਨ ਦਾ ਕਲਚਰ।
ਹਾਏ, ਅੱਗੇ ਵੇਖੋ ਕਿੰਨੇ ਨੇ, ਫੜ ਤਾਂ ਨਾ ਲੈਣਗੇ।
ਹਾਂ ਹਾਂ, ਤੈਨੂੰ ਫੜਨਗੇ, ਕਹਿਣਗੇ ਕਿ
ਸੁਣ ਲਓ ਨਾ।
ਆਪਾਂ ਫਿਰ ਪੈਸੇ ਦੇਣੇ ਪੈਣੇ ਉਦਣ ਵਾਂਗੂ।
ਨਹੀਂ ਨਹੀਂ, ਦੂਰੋਂ ਸੁਣ ਲਓ।
ਨਹੀਂ ਨਹੀਂ ਯਾਰ, ਕੋਈ ਗੱਲ ਨਹੀਂ, ਸੁਣੇ।
ਜ਼ਿਆਦਾ ਹੀ ਲੰਗੂਰ ਹੋ ਗਿਆ।
ਘਰੇ ਆਜਾ ਪਰਦੇਸੀ, ਆਤੀ ਵਾਰ ਸੁਣੇਗੇ।
ਉਹ ਦੇਖ ਕਿੰਨੇ ਲੰਗੂਰ ਆ ਸੰਦੀਪ। ਨੂਰ ਅੱਗੇ ਦੇਖੀ।
ਉਹ ਦੋ ਲੰਗੂਰ ਦੀ ਲੜਾਈ ਹੋ ਗਈ।
ਵਧੀਆ ਪੈ ਤਾਂ ਨਾ ਜਾਣਗੇ।
ਹਾਂ ਯਾਰ,
ਉਹ ਦੋ ਲੰਗੂਰ ਲੜਨ ਦੇ ਸਾਹਮਣੇ। ਡੈਡ ਡੈਡ ਡੈਡ, ਦੋ ਲੰਗੂਰ ਲੜਨ ਦੇ ਹੈ।
ਤਾਂ ਹੀ ਤਾਂ ਸਭ ਟ੍ਰੇਨ ਤੇ ਜਾਂਦੇ ਨੇ, ਤਾਂ ਹੀ ਜ਼ਿਆਦਾਤਰ ਟ੍ਰੇਨ ਤੇ ਜਾਂਦੇ ਨੇ।
ਅਰੇ ਇੱਥੇ ਆ ਦੇਖੋ ਕਿੰਨੇ ਆ, ਇਹ ਨਹੀਂ ਪੈਂਦੇ ਰਾਜੇ। ਦੇਖੋ ਗੁਰ ਜੋਤ, ਜਦੋਂ ਜਦੋਂ ਆਪਾਂ ਸਿਲੀਗੁੜੀ ਸੀਗੇ, ਇੰਨੇ ਐਲੀਫੈਂਟ ਆਪਾਂ ਇਕੱਠੇ ਵੇਖੇ ਹਨ, ਇੱਥੇ ਆਪਾਂ ਲੰਗੂਰ ਵੇਖੇ ਇਕੱਠੇ।
ਹਾਂ, ਸਕੂਲ ਦੇ ਅੱਗੇ ਹੀ ਆ।
ਉਹ ਡਰ ਗਈ, ਡਰ ਗਈ ਮੈਡਮ, ਡਰ ਕੇ ਆ ਗਈ ਲੰਗੂਰ।
ਅਰੇ ਉਹਨੇ ਬੇਬੀ ਚੁੱਕਿਆ।
ਕਿੱਥੇ ਬੇਬੀ ਇਹਨਾਂ ਦਾ? ਕਿੰਨੇ ਸਾਰੇ ਲੰਗੂਰ ਆ ਯਾਰ।
ਉਹ ਇੱਕ ਸਾਈਡ ਦੋ ਬੱਚੇ, ਉਹਦੇ ਵਾਲ ਠੀਕ ਕਰ।
ਜਾਓ।
ਵਾਹਿਗੁਰੂ।
ਗੁਰਜੋਤ ਤਾਂ ਜਨਾਨੀ ਵੇਖ।
ਆ, ਗਿਣਤੀ ਕਰੋ ਕਿੰਨੇ ਆ।
ਸੌ।
ਮੈਡਮ, ਆਪਾਂ ਕਹਿ ਨੂੰ ਗਏ ਸੀਗੇ ਪਿਛਲੀ ਵਾਰ?
ਇਧਰੋਂ ਚਲੀਏ, ਇਧਰੋਂ।
ਹਾਂ, ਚਲੋ ਐ ਨੂੰ ਚੱਲਦੇ ਆ।
ਮੈਂ ਰਾਹ ਹੀ ਭੁੱਲ ਗਿਆ।
ਗੁਰਨੂਰ, ਉਹ ਕਿੱਧਰੋਂ ਦੀ ਗਏ ਸੀ ਆਪਾਂ? ਮੈਨੂੰ ਯਾਦ ਨਹੀਂ ਆ ਰਿਹਾ ਕੁਛ।
ਇੱਧਰ ਨਹੀਂ।
ਇਧਰੋਂ ਗਏ ਆ, ਸਟ੍ਰੇਟ ਸਿੱਧਾ ਗਏ ਹਾਂ ਆਪਾਂ ਆਪਾਂ ਉੱਧਰ ਜਾਣਾ ਨਹੀਂ ਹੈਗਾ, ਇਧਰੋਂ।
ਓਕੇ,
ਕਿੰਨੇ ਰੁਪਏ ਟਿਕਟ ਦਿੱਤੀ ਇੱਕ ਜਣੇ ਨੂੰ?
ਆਪਾਂ ਅੱਜ ਟ੍ਰੇਨ ਵਾਲੀ ਲਈ ਨਹੀਂ ਯਾਰ।
ਨਹੀਂ, ਉਹ ਇੱਥੇ ਅੰਦਰ ਕਰਨ
ਇੱਕ ਸੌ ਵੀਹ ਦੀ ਚਾਰ ਜਣੇ ਸੀਗੇ। ਤਿੰਨ ਸਾਲ ਤੋਂ ਛੋਟੇ ਬੱਚੇ ਦੀ ਟਿਕਟ ਨਹੀਂ ਹੈਗੀ। ਵਾਹ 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 ਵਾਹ, ਕਿਆ ਨਜ਼ਾਰਾ, ਨਜ਼ਾਰਾ, ਨਜ਼ਾਰਾ।
ਟੀ ਲਾ ਰਾ ਅਗਲਾ ਲਾ ਟੀ ਟੀ।
ਸੋਹਣਾ ਨਹੀਂ ਹੈਗਾ ਯਾਰ।
ਕਿੰਨੇ। ਮੈਨੂੰ ਤੇ ਇਹੋ ਜਿਹੀ ਜਨਾਨੀਆਂ ਵੇਖ ਕੇ ਡਰ ਲੱਗਣ ਲੱਗ ਜਾਂਦਾ।
ਆਹੋ ਹਨਾ, ਜੋ ਸ਼ਦਾ ਖਿਲਾਰਦੇ ਫਿਰ ਬੰਦਾ ਡਰ ਜਿਹਾ ਜਾਂਦਾ ਅਣਜਾਣ ਸ਼ਹਿਰ ਦੇ ਵਿੱਚ ਨਾ।
ਹੂੰ, ਤੁਸੀਂ ਜਾਓ ਤੇ ਮੈਂ ਤਾਂ ਨਹੀਂ ਇੰਨਾ ਡਰ।
ਅਰੇ ਲੇਕਿਨ ਮੈਂ ਤੇ ਮੰਦਿਰ ਬਹੁਤ ਸੋਹਣੇ ਲੱਗਦੇ ਆ ਨਾ। ਆਪਾਂ ਚਲੇ ਜਾਣਾ ਹੁਣ ਇੱਕ ਪੰਜ ਦਸ ਮਿੰਟ ਦੇ ਵਿੱਚ।
ਪਰ ਮੈਨੂੰ ਇੱਕ ਵੀ ਪੰਜਾਬੀ ਨਹੀਂ ਦਿਖਣ ਡਿਆ, ਅਸੀਂ ਵੀ ਪੰਜਾਬੀ ਆ ਵਿੱਚ ਭੈੜੇ ਭੈੜੇ ਲੋਕ, ਭੈੜੇ ਭੈੜੇ।
ਚਲੋ ਕੋਈ ਨਹੀਂ, ਦਿਖਣ ਤੇ ਡਏ ਹੋ ਨਾ।
ਮਾੜਾ ਜਿਹਾ ਤੂੰ ਸਾਨੂੰ ਲੈ ਕੇ ਜਾਓ ਇੱਥੇ, ਅਸੀਂ ਨਹੀਂ ਬਹਿਣਾ ਇੱਥੇ ਰਾਵਣ, ਤਾਂ ਇੱਥੇ ਰਾਵਣ ਦੀ ਬਾਣੀ ਹੁੰਦੀ ਸੋਹਣੀ।
ਆਪਾਂ ਇੱਧਰ ਜਾਣਾ,
ਆਇਆ ਵਿੱਕੇ ਲੰਗੂਰ ਨੇ। ਇੱਥੋਂ ਵੀ ਵਿੱਚ ਸ਼ਾਰਟਕਟ ਦਾ ਰਾਹ ਹੈਗਾ ਨੀ।
ਇੱਧਰੋਂ ਕਿੱਥੇ ਜਾਣਾ ਆਪਾਂ? ਰੋਡ ਰੋਡ ਜਾਂਦੇ ਆ। ਆ ਦੇਖੀ, ਆ ਦੇ ਬੱਚੇ ਇਹਦੇ ਨਾਲ ਕਿੱਦਾਂ ਬੈਠਾ ਹੋਇਆ ਲੰਗੂਰ, ਕਿੱਡੇ ਪੂਰਾ ਲੰਗੂਰ ਹੀ ਲੰਗੂਰ ਨੇ। ਠੀਕ ਹੈ, ਪਰ ਇਹ ਲੰਗੂਰ ਠੀਕ ਹੁੰਦੇ ਨੇ ਪਤਾ, ਇਹ ਇੰਨੇ ਵੱਢਦੇ ਵੁੱਢਦੇ ਨਹੀਂ ਹੈਗੇ।
ਇੱਕ ਸਵਾਲ ਪੁੱਛਾਂ?
ਉਹਦੀ ਟਹਿਲ ਦੇਖ ਕੇ ਐਵੇਂ ਲਟਕ ਰਹੀ ਹੈ। ਗੁਰਜੋਤ, ਤੇਰੇ ਵਰਗੀ ਪੂਛ ਆ ਉਹਦੀ।
ਇੰਨੀ ਲੰਬੀ। ਇੱਕ ਸਵਾਲ ਪੁੱਛਾਂ?
ਹਾਂ ਪੁੱਛੋ।
ਲੰਗੂਰ ਨੂੰ ਅੰਗੂਰ ਖਾਣਾ ਆਉਂਦਾ?
ਹਾਂ ਬਿਲਕੁਲ ਖਾਣਾ ਹੁੰਦਾ,
ਅੰਗੂਰ ਹੀ ਖਾਂਦਾ ਉਹ।
ਲੰ
ਤੁਸੀਂ ਖਵਾ ਕੇ ਦਿਖਾਇਓ ਹਨਾ। ਮੈਡਮ ਕੁਛ ਬੋਲੋ ਤੁਸੀਂ।
ਮੈਨੂੰ ਕੁਛ ਵੀ ਪਸੰਦ ਨਹੀਂ ਹੈ। ਇੱਥੋਂ ਆਇਆ ਆਪਾਂ ਫਟਾਫਟ ਜੋ ਜੋ ਵੀ ਵੇਖਣਾ ਤੇ ਚੱਲੋ ਘਰ।
ਜਿਮ ਕਰਨੀ ਆ ਉੱਥੇ ਲੱਗਾ।
ਕਿਉਂ ਪਹਿਲਾਂ ਤੇ ਕਹਿ ਰਹੇ ਸੀਗੇ ਇੱਥੇ ਰਾਵਣ ਜੀ ਆਏ ਸੀ, ਇੱਥੇ ਸਸੁਰਾਲ ਸਹੁਰੇ ਆਏ ਸੀ। ਆਹ ਦੇਖੀ,
ਆਏ ਉਦੋਂ ਸਹੀ ਲੱਗਣ ਡਿਆ, ਪਰ ਹੁਣ ਨਹੀਂ ਸਹੀ ਲੱਗਣ ਡਿਆ।
ਉਦੋਂ ਆਪਾਂ ਨਾ ਆ ਏਰੀਆ ਸੀ, ਆਪਾਂ ਟ੍ਰੇਨ ਨਾਲ ਨਿਕਲ ਗਏ ਸੀ। ਅੱਜ ਆਪਾਂ ਪੈਦਲ ਗਏ- ਆ ਰਹੇ ਸੀ ਨਾ, ਤਾਂ ਨਹੀਂ ਸਾਨੂੰ ਇਦਾਂ ਦਾ ਲੱਗਾ।
ਸ਼ਾਰਟਕਟ ਚ ਰਾਹ ਹੈਗਾ ਹੈ ਵੈਸੇ।
ਹੈਲੋ, ਕੀ ਬਾਤ ਹੈ, ਕੀ ਬਾਤ ਹੈ ਨਾ। ਸਹੀ ਤਾਂ ਹੈਗਾ ਯਾਰ ਤਰ੍ਹਾਂ ਦੇ ਵਿੱਚ ਹੈ ਨਾ। ਠੀਕ ਹੈ, ਨਹੀਂ ਤਰੂੰਗਾ। ਤੇ ਕਿੰਨੇ ਆ, ਬਹੁਤ ਪੁਰਾਣੇ ਮੰਦਿਰ ਆ।
ਤੁਹਾਨੂੰ ਯਾਦ ਹੈ ਅਸੀਂ ਪਿਛਲੀ ਵਾਰ ਜਦੋਂ ਆਏ ਸੀ, ਸਾਨੂੰ I think Australia ਜਾਂ ਨਿਊਜ਼ੀਲੈਂਡ ਦੇ ਕੁਛ ਮਿਲੇ ਆਊਟ ਫੋਰ
ਹਾਂ ਯਾਰ, ਯੈਸ ਯੈਸ ਆ ਦੇਖੀ ਕਿੰਨਾ ਬਹੁਤ ਸੋਹਣਾ ਮੰਦਿਰ ਆ, ਮੰਦਿਰ ਬਹੁਤ ਸੋਹਣੇ ਲੱਗਦੇ ਮੈਨੂੰ। ਕਿਉਂ ਮੈਡਮ?
ਹਾਂ, ਮੰਦਿਰ
ਓਲਡ ਓਲਡ ਨਾ, ਕਿੰਨੇ ਵਧੀਆ ਲੱਗਦੇ ਪਏ ਆ ਤੇ ਕਿੰਨਾ ਪਿਆਰਾ। ਗੁਰਨੂਰ, ਕਿਹੋ ਜਿਹਾ ਲੱਗ ਰਿਹਾ?
ਮਜ਼ਾ ਆਉਂਦਾ ਹੈ।
ਇਹ ਉਦੋਂ ਦੇ ਬਣੇ
ਅੱਛਾ
ਹਾਂ ਯਾਰ, ਇਹ ਉਹ ਨਹੀਂ, ਇਹ ਤਾਂ ਬਾਅਦ ਚ ਬਣੇ ਹੋਏ ਆ।
ਕਬੂਤਰ
ਦੇਵਲ ਕਿੰਨਾ ਵਧੀਆ। ਕੀ ਕਿੰਨਾ ਵਾਹ, ਦੇਖ ਕਿੰਨਾ ਵਧੀਆ
ਹਾਂ, ਥੋੜੀ ਦੂਰੋਂ ਬਣਾਓ ਤਾਂ।
ਵਾਕਈ ਯਾਰ, ਬਹੁਤ ਸੋਹਣਾ,
ਮੈਨੂੰ ਵੀ ਜਗ੍ਹਾ ਲੱਭ ਲੈਣ ਦੇ।
ਕਿੱਡਾ ਸੋਹਣਾ ਲੱਗਣਾ ਯਾਰ ਮੰਦਿਰ, ਵਾਹ।
ਯਾ ਮੈਂ ਤਾਂ ਉਹ ਜਗ੍ਹਾ ਲੱਭਾ ਪਹਿਲਾਂ ਸਿੰਦਾ ਸਿੰਦਾ ਨੂੰ ਪਾਪਾ ਕਿੱਥੇ ਬਣਾਈ ਸੀ ਉੱਥੇ।
ਉਹ ਵੇਖ ਨੂਰ, ਹੁਣ ਤੱਕ ਵੀ ਇੱਥੇ ਆ ਕੇ ਮੈਨੂੰ ਇੱਕ ਹੀ ਚੀਜ਼ ਪਸੰਦ ਆਈ, ਇੱਕ ਉਹ ਮੰਦਿਰ, ਇੱਕ ਆ
ਔਰ ਉਹ ਮੰਦਿਰ ਮੰਦਿਰ ਦੇ ਉੱਪਰ ਬੈਠੇ ਹੋਏ ਬਗਲੇ, ਉਹ ਬਗਲੇ ਕਹਿੰਦੇ ਯਾਰ, ਕਬੂਤਰ।
ਕਬੂਤਰ। ਆਹ ਦੇਖੋ ਕਿੰਨੀ ਸੋਹਣੀ ਜਗ੍ਹਾ ਇੱਧਰ ਦੇਖੋ, ਪਰ ਪਾਣੀ ਥੋੜਾ ਗੰਦਾ ਹੈ, ਸਾਫ਼ ਹੁੰਦਾ
ਹਾਂ ਯਾਰ,
ਡੈਡ, ਲੱਭ ਗਈ ਜਗ੍ਹਾ।
ਤੇ
ਸਿੰਦਾ ਸਿੰਦਾ ਨੂੰ ਪਾਪਾ ਦੀ ਵੀਡੀਓ ਬਣਾਈ, ਉਹ ਤੇ ਸ਼ੂਟਿੰਗ ਵੀ ਕਰਨੀ।
ਸਾਫ ਸਫਾਈ ਨਹੀਂ ਹੈਗੀ ਹੈਨਾ, ਸਾਫ ਸਾਫ ਸਫਾਈ ਨਹੀਂ ਹੈਗੀ।
ਸਾਨੂੰ ਵੀ ਵਿੱਚ ਰੋਣਾ ਪੈਂਦਾ। ਗੁਰਜੋਤ
ਦੇਖ, ਅੱਜ ਕੱਲ ਸਾਰੇ ਜਣੇ ਵੀਡੀਓ ਬਣਾਉਂਦੇ ਆ ਨਾ, ਕਿਉਂ ਮੈਡਮ? ਅੱਜ ਕੱਲ ਸਾਰੇ ਜਣੇ ਵੀਡੀਓ ਬਣਾਉਂਦੇ ਘੁੰਮਣ ਫਿਰਨ ਤੇ।
ਗੁਰਜੋਤ ਅੱਗੇ ਆ ਥੋੜੀ।
ਅਰੇ ਇੱਥੇ ਅਸੀਂ ਉਹ ਵੀਡੀਓ ਬਣਾਈ ਸੀ ਸ਼ਿੰਦਾ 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 ਸ਼ਿੰਦੇ ਵਾਲੀ ਨਾ।
ਹਾਂ, ਗੁਰਜੋਤ ਦਾ।
ਤੇ ਅੱਗੇ ਜਾਣਾ ਆਪਾਂ,
ਤਾਂ ਥਕਾਵਟ ਹੋ ਗਈ। ਉਹ ਤੇ ਬਿਲਡਿੰਗ ਤੁਹਾਨੂੰ ਲੈਣੀ ਪੈਣੀ ਹੈ।
ਅੱਗੇ ਇੱਕ ਮੰਦਿਰ ਆ ਤੇ ਆਪਾਂ ਮੰਦਿਰ ਤੱਕ ਹੋ ਆਉਂਦੇ ਹਾਂ, ਫਿਰ ਇੱਥੇ ਰਾਊਂਡ ਲਾ ਕੇ ਫਿਰ ਵਾਪਸ ਆ ਜਾਂਗੇ।
ਚਲੋ, ਤੁਰਾ ਤੁਰਾ ਕੇ ਸਾਨੂੰ ਥਕਾ ਦੇਣਾ।
ਅੱਛਾ ਸਹੁਰੇ ਐਵੇਂ ਥੋੜੀ ਨਾ ਆਈਦਾ।
ਤੇ ਤੁਰ ਕੇ ਆਈ ਤੇ ਸਹੁਰੇ ਨਾਲ ਮੇਰੇ ਥੋੜਾ ਨਾ ਸਹੁਰੇ ਨੇ ਚੜਾਏ।
ਤੇ ਜਦੋਂ ਰਾਵਣ ਸੀਗਾ, ਉਦੋਂ ਰਾਵਣ ਨੇ ਇੱਥੇ ਮਰਸੀਡੀਜ਼ ਖੜਾ ਖਲਾਰੀ ਸੀ, ਜੀ ਵੈਗਨ ਖੜੀ ਕੀਤੀ ਸੀ ਜਿਹੜਾ ਤੁਹਾਡੇ ਵਾਸਤੇ,
ਹੂੰ ਰਾਵਣ ਦੇ ਸਹੁਰੇ ਹਨ, ਮੇਰੇ ਥੋੜਾ ਨਾ ਸਹੁਰੇ ਆਣ। ਮੇਰੇ ਸਹੁਰੇ
ਹੈਨਾ? ਇਹ ਥੋੜਾ ਜਿਹਾ ਰਹਿ ਗਿਆ ਨਾ ਲੇਕਿਨ ਇਹ 'ਚ ਸੁਣੋ, ਇਹਦੇ ਵਿੱਚ ਕੈਮਰੇ 'ਚ ਪਤਾ ਨਹੀਂ ਕਿੱਦਾਂ ਦਾ ਹੈ, ਪਰ ਇੰਨਾ ਵਧੀਆ ਹੈ ਨਹੀਂ ਹੈ ਨਾ।
ਵੇਖ ਕੇ ਤੁਰ ਲਓ ਥੱਲੇ, ਵੇਖ ਕੇ ਤੁਰੋ, ਗੰਦ ਤੁਹਾਡੇ ਬੂਟਾ ਲੱਗ। ਗੁਰਜੋਤ, ਵੇਖ ਕੇ, ਥੱਲੇ ਗੰਦ ਪਿਆ।
ਹਾਂ ਯਾਰ ਬਿਲਕੁਲ।
ਹੋ ਗਈ ਸੜਕ।
ਇੱਥੇ ਅੱਗੇ ਮੰਦਿਰ ਆ, ਠੀਕ ਆ।
ਪੂਰੇ ਪੂਰੇ ਨਾ ਮੰਡੋਰ ਚ ਘੁੰਮ ਲਿਆ ਆਪਾਂ, ਲੇਕਿਨ ਪੰਜਾਬੀ ਨਹੀਂ ਹੈਗਾ ਕੋਈ।
ਅਸੀਂ
ਇਸ ਕਰਕੇ ਸਾਨੂੰ ਥੋੜਾ ਅਜੀਬ ਲੱਗ ਰਿਹਾ ਤੇ ਅਸੀਂ ਇੱਥੋਂ ਭੱਜ ਰਹੇ ਆ। ਅਸੀਂ ਜਾਣ ਦੇ ਚੱਕਰ 'ਚ।
ਹੋਰ ਪੰਜਾਬੀ ਕਿੱਥੇ ਜਾਓਗੇ?
ਚਲਿਏ।
ਹਾਂ, ਉਹ ਮੰਦਿਰ ਅੱਗੇ ਇੱਥੇ ਦਿਖਾ ਦਿਓ, ਥੋੜਾ ਗਾਂਹ ਹੋ ਕੇ ਕੈਚ ਕਰਕੇ ਮੰਦਿਰ ਦਿਖਾ ਦਿਓ ਇੱਥੋਂ ਗਾਂਹ ਹੋ ਕੇ, ਪਰ ਮੈਂ ਅੱਗੇ ਨਹੀਂ ਜਾਣਾ, ਮੈਂ ਥੱਕ ਗਈ ਹਾਂ।
ਚਲੋ।
ਇੱਧਰ ਜਾਣਾ ਉੱਤੇ।
ਦੇਖਿਓ ਕਿੰਨਾ ਘਾਹ ਹੈ, ਕੋਈ ਚੀਜ਼ ਹੋਏਗਾ ਅੰਦਰ ਐਵੇਂ ਲੜ ਜੇਗਾ।
ਚਲੋ ਠੀਕ ਹੈ ਫਿਰ।
ਉਹ ਵੇਖੋ ਤੂੰ ਦਿਖਾ ਦੋ ਨਾ ਮੰਦਿਰ।
ਉਹ ਸਾਹਮਣੇ ਇੱਕ ਮੰਦਿਰ ਆ, ਬਹੁਤ ਸੋਹਣਾ ਮੰਦਿਰ ਆ।
ਉਹ ਤੇ ਪੁੱਛਿਆ ਕਿ ਕਿੰਨੇ ਦਾ, ਕਿੰਨੇ ਪੈਸੇ ਲੈਂਦਾ ਵੀਡੀਓ ਬਣਾਉਣ ਦੇ?
ਸੌ ਰੁਪਏ ਲਊਗਾ ਉਹ।
ਪੁੱਛੋ ਤਾਂ ਸਹੀ, ਮੈਂ ਬਣਵਾਵਾਂਗੀ, ਸ਼ਾਰਟ ਬਣਵਾਵਾਂਗੀ।
ਬਣਵਾ ਲਓ ਨਾ। ਇੱਕ ਗੁਰਨੂਰ, ਉੱਥੇ ਇੱਕ ਮੰਦਿਰ ਆ ਬਹੁਤ ਸੋਹਣਾ। ਚਲੋ ਆਪਾਂ ਦੋਨੋਂ ਮੱਥਾ ਟੇਕ ਕੇ ਆਉਣਾ। ਚਲੋ। ਉਹ ਦੇਖੋ ਗੁਰਨੂਰ, ਆ ਪਤਾ ਨਹੀਂ ਕਿੰਨਾ ਦੀ ਹੈ ਨਾ, ਵੀਰ ਕੀ ਲਿਖਿਆ ਉਹ, ਸੀਮੋਮਣੀ, ਪਤਾ ਨਹੀਂ, ਵੀਰ ਰਾਵ ਹੇਮਾ ਗਹਿਲੋਤ। ਆ ਭੈਰਵ ਜੀ ਦਾ ਮੰਦਿਰ ਆ ਗੁਰਨੂਰ ਬੇਟਾ, ਅਤੇ ਭੈਰਵ ਜੀ ਦਾ ਮੰਦਿਰ ਆ, ਹਨਾ ਗੁਰਨੂਰ? ਇੱਧਰ ਵੀ ਕੁਛ ਹੈਗਾ ਆ, ਆਪਾਂ ਆਏ ਨਹੀਂ, ਹਨਾ? ਹੈ ਨਾ? ਆ ਭੈਰਵ ਜੀ ਦਾ ਮੰਦਿਰ ਆ ਮੰਡੋਰ ਗਾਰਡਨ ਦੇ ਵਿੱਚ। ਤੇ ਇੱਧਰ ਕੁਛ ਮੂਰਤੀਆਂ ਆ ਬਹੁਤ ਸੋਹਣੀਆਂ, ਮੰਦਿਰ ਦੀਆਂ ਹੀ ਆ। ਆ ਸਭ ਮੰਦਿਰ ਦੀ ਆ। ਜ਼ਿਆਦਾਤਰ ਜ਼ਿਆਦਾਤਰ ਲੋਕ ਇੱਥੇ ਉਹਦੇ ਵਾਸਤੇ ਹੀ ਆਉਂਦੇ ਆ, ਕੀ ਆਖੀਦਾ ਉਹਨੂੰ, ਮੰਦਿਰ ਵਾਸਤੇ ਹੀ ਆਉਂਦੇ ਆ, ਹਨਾ?
ਉਹ ਕੁੱਤਾ ਉਹਦੇ ਵਿੱਚ ਕਿਵੇਂ ਵੜਿਆ ਹੋਇਆ।
ਆ ਯਾਰ ਡੋਗ ਵਿੱਚ ਦੇਖੋ ਕਿੱਦਾਂ ਵੜਿਆ ਹੋਊਗਾ ਉਹ, ਉੱਥੇ ਵੜਿਆ ਹੋਊਗਾ, ਕੱਟ ਹੈਗਾ। ਉਹ ਦੇਖ ਮੰਮਾ ਹਜੇ ਵੀ ਉੱਥੇ ਖੜੇ ਆ, ਕੀ ਕਰ ਰਿਹਾ, ਹਨਾ?
ਹੂੰ।
ਚਲੀਏ ਹੁਣ ਘਰੇ।
Let's go.
ਤੇ ਅਸੀਂ ਹੁਣ ਚੱਲਦੇ ਹਾਂ ਘਰ ਨੂੰ। ਤੁਸੀਂ ਮੰਡੋਰ ਗਾਰਡਨ ਸਾਰਾ ਦੇਖ ਚੁੱਕੇ ਹੋ।
ਸੋਹਣੀ ਬਣਦੀ।
ਹਾਂਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ,
ਚੰਗਾ, ਸਤਿ ਸ਼੍ਰੀ ਅਕਾਲ। ਫਿਰ ਆਪਾਂ ਮਿਲਾਂਗੇ ਕਿਸੇ ਹੋਰ ਦਿਨ ਵਲੌਗ 'ਚ। ਅੱਜ ਬਹੁਤ ਮਜ਼ਾ ਆਇਆ ਘੁੰਮ ਕੇ ਮੰਡੋਰ ਗਾਰਡਨ।
ਸਾਰੀ ਜਗ੍ਹਾ ਘੁੰਮ ਲਈ ਹੈ, ਬਟ ਚਲੋ ਵਧੀਆ ਸੀ, ਬਹੁਤ ਵਧੀਆ ਸੀ। ਪਰ ਹੁਣ ਆਪਾਂ ਅਗਲੇ ਬਲੌਗ 'ਚ ਮਿਲਾਂਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ।